हां भाई किवें ਆ ਠੀਕ ਆ ਉਹ ਬੱਲੇ ਬੱਲੇ ਵੈਰੀ ਗੁੱਡ ਵੈਰੀ ਗੁੱਡ ਆਜੋ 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 ਹਰ ਆਜੋ ਆਜੋ ਹਰ ਆਗੇ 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 ਆਜੋ ਵਾਹ ਰੂਦਾ ਮੁੰਡਾ ਨੇ ਕੰਮ ਤਾਂ ਸੋਹਣਾ ਕੀਤਾ ਹਨਾ ਪਾਣੀ ਪੂਣੀ ਵੀ ਧਰ ਕੇ ਚਲੋ ਅ ਵੀ ਵਧੀਆ ਗਾ ਹਾਂ ਵੀ ਕਿਵੇਂ ਇੱਥੇ ਤਾਂ ਪਹਿਲਾਂ ਦੱਸੋ ਤੁਸੀਂ ਹਾਲ ਚਾਲ ਦੱਸੋ ਯਾਰ ਆਇਆ ਨਹੀਂ ਗਿਆ ਬਈ ਸੋਰੀ ਯਾਰ ਆਇਆ ਨਹੀਂ ਗਿਆ ਸਾਡੇ ਤੋਂ ਉਹ ਖੜ ਤੇ ਸੀ ਖੜ ਜਾ ਦੁੱਧ ਦੁੱਧ ਚ ਪਾਵਾਂਗੇ ਪੁੱਤ ਹਾਂ ਮੇਰਾ ਪੁੱਤ ਮੇਰਾ ਛੋਣਾ ਪੋਤਾ ਭਣੀ ਬਈ ਪੂਣ ਕੋਣ ਬੜ ਤੇਜਿੰਦਰ ਮਿੱਡੂ ਖੜਾ ਉਹ ਦੁੱਧ ਠੀਕ ਬੋ ਸੁਣਾ ਕੰਮ ਕਰਿਆ ਯਾਰ ਹਰ ਇੱਕ ਬੰਦੇ ਜੇ ਇਹਨਾਂ ਨੂੰ ਕੰਮ ਕਰੇ ਤਾਂ हां ਬਈ ਸੇਵਾ ਕਰਾ ਕਰੋ ਇਹਨਾਂ ਪੀੜਵਾਨਾਂ ਦੀ ਓਏ ਇਹਨਾਂ ਤੋਂ ਮੋਟਾ ਹੋ ਗਏ ਕੋਣ ਬੱਚੇ ਆ ਛੋਟੇ ਛੋਟੇ ਆ ਨਾ ਕਿੰਨਾ ਪਿਆਰ ਕਰਨ ਲੱਗੇ ਸਾਨੂੰ ਬਿਲਕੁਲ ਬਾਲੇ ਦੋਸਤ ਬਣ ਗਏ ਹਾਂਜੀ ਹਾਂਜੀ ਤੇ ਇੱਕ ਮੇਰੀ ਅਪੀਲ ਇਹ ਹੈ ਬਈ YouTube ਸਾਡਾ ਇਕ ਆਸ ਦੀ ਕਿਰਨ ਬਾਇਓ ਚ ਲਿੰਕ ਹੈਗਾ ਹਨਾ ਸਾਰੇ ਜਣੇ YouTube ਤੇ ਆ ਜਾਓ ਆਹ ਪੌਣੇ ਪੌਣੇ ਬੁੱਤ ਪੌਣੇ ਸਾਰੇ ਜਣੇ YouTube ਤੇ ਆ ਜਾਓ ਬਈ ਸਾਡਾ YouTube ਖਾਇਚ ਨਹੀਂ ਕੋਈ ਬਈ ਇਹ ਕਿੱਥੇ ਸਾਤ ਵਧੀਆ ਪਾਣੀ ਪੂਣੀ ਨੂੰ ਪ੍ਰਬੰਧ ਕਰ ਰੱਖਿਆ ਹੈ ਹੈ ਨਾ ਇਹਦਾ ਪ੍ਰਬੰਧ ਇਹ ਦੇਖੋ ਤੁਸੀਂ ਇਹ ਵੇਖੋ ਵੇਖ ਹੀ ਹੁੰਦਾ ਜੇ ਆਪਾਂ ਚਲੋ ਇੱਕ ਬੰਦਾ ਉਪਰਾਲਾ ਕਰਦਾ ਨਾ ਤੇ ਦੇਖ ਕੇ ਤੇ ਨਾਲ ਨਾਲ ਰੀਸਨ ਵਾਲੀ ਕਰਦਾ ਰਹਿੰਦਾ ਹੈ ਨਾ ਇਹ ਬੰਦਾ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਤੇ ਅਸੀਂ ਵੀ ਚਲੋ ਕਰ ਗਏ ਹੈ ਨਾ ਬਿਲਕੁਲ ਇਹਨਾਂ ਤੋਂ ਦੋਨੇ ਸੱਟਾਂ ਤੋੜਦੀਆਂ ਏ ਬਸ ਬਾਈ ਸਾਡੀ ਤਾਂ ਅਪੀਲ ਈ ਸੀ ਵੀ ਬੇਜਵਾਨਾਂ ਦੀ ਹੈਲਪ ਕਰਿਆ ਕਰੋ ਇਹਨਾਂ ਦੀ ਮਦਦ ਕਰਿਆ ਕਰੋ ਜਿੰਨੇ ਕੁ ਜੋਗੇ ਹੈਗੇ ਆ ਬਿਲਕੁਲ ਕੋਈ ਇਹ ਤਾਂ ਹੈ ਨਹੀਂ ਵੀ ਮੰਨ ਕੇ ਚਲੋ ਆਪਾਂ ਹਰ ਇੱਕ ਬੰਦੇ ਨੇ ਆਪਦਾ ਘਰ ਵੀ ਦੇਖਣਾ ਹੁੰਦਾ ਹੈ ਨਾ ਜਿੰਨਾ ਕਿ ਵੀ ਆਪਣੇ ਕੋਲ ਟਾਈਮ ਨਿਕਲਦਾ ਨਾ ਜਿੰਨਾ ਕਿ ਵੀ ਟਾਈਮ ਕੱਢ ਸਕਦੇ ਆ ਉਹਨਾਂ ਕੋਲ ਟਾਈਮ ਜ਼ਰੂਰ ਕੱਢਿਆ ਕਰੋ ਤਾਂ ਜੋ ਇਹਨਾਂ ਵਾਸਤੇ ਆਪਾਂ ਕੁਝ ਕਰ ਸਕੀਏ ਹੈ ਨਾ ਹਾਂਜੀ ਏ ਇੱਕ ਬਾਈ ਸਾਡੀ ਫੀਡ ਖਤਮ ਹੋ ਰਹੀ ਆ ਤੇ ਫੀਡ ਦਾ ਕੋਈ ਸਾਡਾ ਹੱਲ ਕਰ ਦੇ ਬਹੁਤ ਧੰਨਵਾਦ ਕਿਉਂਕਿ ਅਸੀਂ ਨਾ ਖਲਾਰਾ ਪਾਲਿਆ ਜਾਦੇ ਹੁਣ ਅਸੀਂ ਸਾਡੇ ਤੋਂ ਹੁਣ ਉਹਨਾ ਪੂਰਾ ਨਹੀਂ ਆਇਆ ਜਾਂਦਾ ਸਾਡੇ ਤੋਂ ਇਹ ਸਾਡੀ ਝਾਕ ਕਰਦੇ ਹਨ ਇਹ ਬੱਚੇ ਵੀ ਆਉਣਗੇ ਹਨ ਢੀਕਦੇ ਸਾਨੂੰ ਪਈ ਤਾਂ ਹੈਗੀ ਸਾਡੇ ਕੋਲੇ ਕੁੱਤੇ ਪਰ ਖਤਮ ਹੋ ਰਹੀ ਹੈ ਹਨ ਤੇ ਸਾਨੂੰ ਫੀਡ ਦਾ ਜਰੂਰ ਕੋਈ ਨਾ ਕੋਈ ਭਰਾ ਜਾਂ ਭੈਣ ਹਨ ਭੈਣਾ ਦੇ ਵੀ ਚਲੋ ਆਪਾਂ ਨੂੰ ਭੈਣਾ ਬਹੁਤ ਵੀਡੀਓ ਦੇਖ ਦਿਉ ਆਪਣੇ ਬਿਲਕੁਲ ਬਿਲਕੁਲ ਤੇ ਭੈਣਾ ਨੂੰ ਵੀ ਬੇਨਤੀ ਹੈ ਵੀ ਕੋਈ ਨਾ ਕੋਈ ਸਾਡੀ ਫੀਡ ਦੀ ਹੈਲਪ ਕਰੇ ਹਨ ਜਿੰਨੇ ਕੁ ਜੋਗੇ ਹੈਗੇ ਹੋ ਇਹ ਅਹੀਂ ਰਲ ਮਿਲ ਕੇ ਚਲੋ ਇਹਨਾਂ ਦਾ ਟਾਈਮpass ਬੱਲ ਜਾਣਗੇ ਵਿਚਾਰੇ ਵਾਲੀ ਮਾਂ ਹੈ ਨਹੀਂ ਇਹਨਾਂ ਦੀ ਹਾਂਜੀ ਹਾਂਜੀ ਤੇ ਬਸ ਇੱਕ ਫੇਰ ਉਹੀ ਵੀ YouTube ਇੱਕ ਨਾ ਯਾਰ ਉਹ ਕੁੱਤੇ ਨੂੰ ਆਪਾਂ ਥੋੜਾ ਜਿਹਾ ਉਹ ਕਰੀਏ ਬਾਈ ਯਾਰ ਕਿਹੜੇ ਨੂੰ ਜਿਹੜਾ ਉਹ ਬਾਹਰਲਾ ਕੁੱਤਾ ਨਾ ਜਿਹੜਾ ਉਹਦੇ ਵਾਸਤੇ ਕੁਛ ਨਾ ਕੁਛ ਆਪਾਂ ਦਵਾਈ ਬੂਟੀ ਦਾ ਕਰੀਏ ਇੰਤਜ਼ਾਮ ਹੈ ਨਾ ਦੁੱਧ ਪੀ ਗਏ ਤੇ ਖਾਂਦੇ ਹੈ ਨਹੀਂ ਫੀਡ ਜਿਹੜੀ ਖਾਂਦੇ ਜੋ ਦੁੱਧ ਚ ਮਿਕਸ ਹੋ ਗਈ ਨਾ ਇਹ ਤੂੰ ਕਿੱਧਰ ਜਾਨੀ ਹੈ ਹੈ ਕਿੱ ਗਈ ਜ ਤੂੰ ਕਿੱਧਰ ਜਾਨੀ ਹੈ ਉਹ ਤੇਰੀ ਲੜਣਾ ਨਹੀਂ ਲੜਣਾ ਨਹੀਂ ਲੜਨਾ ਨਹੀਂ ਪਹੂ ਲੜਨਾ ਖਾਲਾ ਬਸ ਭਰ ਗਈ ਹੁਣ ਨਿੱਕੀ ਹੀ ਹੈਗੀ ਜਿਹੜਾ ਨਿੱਕੀ ਚੱਲੋ ਉਹ ਕਰ ਦੇਗੇ ਤੈਨੂੰ ਵੇਚੀ ਬਹੁਤ ਜਲਦੀ ਠੀਕ ਹੋ ਜਾਏਗਾ ਤੂੰ ਹਾਂ ਆ ਲੱਤ ਤੇ ਦੀ ਦੀ ਪ੍ਰੋਬਲਮ ਹੈ ਰਹਣਾ ਇਹ ਹਜੇ ਹੋਈ ਉਹ ਦਵਾਈ ਦਿੰਦੇ ਦਿੰਦੇ ਜਿਹੜੀ ਆਪਾਂ ਲੈਦੇ ਦਵਾਈ ਤਾਂ ਦਿੰਦੇ ਆ ਦਵਾਈ ਤਾਂ ਦੇ ਦਿਆ ਦਵਾਈ ਦਾ ਪੈ ਜਾਊਗਾ ਫਰਕ ਪੈ ਪਊਗਾ ਪਊਗਾ ਫਰਕ ਜਾਨੂੰ ਤੇ ਇੱਕ ਬਈ ਆਪਣਾ ਜਾਲ ਕੰਪਲੀਟ ਹੋ ਗਿਆ ਹੈਣਾ ਤੇ ਅਪੀਲ ਮੈਂ ਆਪਦੇ ਭਰਾਵਾਂ ਨੂੰ ਵੀ ਕਰਦਾ ਵੀ ਇੱਕ ਦਿਨ ਆਪਾਂ ਨਾ ਘਟੋ ਘਟ 20 25 ਜਣੇ ਚਾਹੀਦੇ ਆਪਾਂ ਨੂੰ ਜਿਹੜੇ ਚਾਰਚ ਪੈ ਰਹੇ ਸੀ ਗਾੜ ਲੈ ਲੈ ਗਲੀਆਂ ਚ ਲਾ ਕੇ ਖੜਨਾ ਤੇ ਡੌਗ ਨੂੰ ਫੜਨਾ ਫੀਮੇਲ ਨੂੰ ਜਿਹੜੀ ਦੀ ਉਹ ਬਾਥਰੂਮ ਵਾਲੀ ਜਗਾ ਖਰਾਬ ਆ ਹਨਾ ਹੋਰ ਇਹਨਾਂ ਨੂੰ ਦਿਖਾ ਦੇ ਵੀਡੀਓ ਹੋਰ ਥੰਦੀ ਉਹ ਤਾਂ ਚਲੋ ਹਾਂ ਆਪਾਂ ਨੂੰ ਪਤਾ ਉਹਦਾ ਤੇ ਸਾਡੇ ਨਾਲ ਮੰਨ ਕੇ ਹੈਲਪ ਕਰੋਗੇ ਵੀਰ ਬਣ ਕੇ ਹਨਾ ਸਾਡੀ ਹੈਲਪ ਕਰੋ ਤੁਸੀਂ ਸਾਡੇ ਨਾਲ ਜੁੜੋ ਕੰਟੈਕਟ ਕਰੋ ਸਾਡੇ ਨਾਲ ਇੱਕ ਦਿਨ ਆਪਾਂ ਕੋਈ ਨਹੀਂ ਇੱਕ ਦਿਨ ਦਿਹਾੜੀ ਮਰ ਜੂਗੀ ਤਾਂ ਹਰੇ ਜਣੇ ਇਕੱਠੇ ਹੋ ਕੇ ਇੱਕ ਦਿਨ ਬੰਨ ਲਓ ਵੈਸੇ ਦਿਨ ਉਹਨੂੰ ਫੜਨਾ ਹੀ ਫੜਨਾ ਆਪਣਾ ਚਾਹੀਏ ਕੁਝ ਮਰਜ਼ੀ ਆਪਣਾ ਜਾਲ ਬਣਾ ਲਈ ਆਪਣਾ ਆਪਾਂ ਸੰਡੇ ਤੇ ਰੱਖਾਂ ਠੀਕ ਹੈ ਸੰਡੇ ਨੂੰ ਤੇ ਦੋ ਜਾਲ ਹੈਗੇ ਆਪਣੇ ਕੋਲੇ ਤੇ ਆਪਾਂ ਫੜ ਲਾਂਗੇ ਇੱਕ ਅਦਾ ਗੁਰ ਭਰਾਵਾਂ ਨਾਲ ਹੀ ਆਪਾਂ ਉਹਨਾਂ ਦੀ ਕੋਈ ਹੈਲਪ ਕਰ ਸ ਫੜ ਸਕਦੇ ਆਪਾਂ ਫਿਰ ਆਪਾਂ ਉਹਨੂੰ ਕੋਈ ਸ਼ੈਲਟਰ ਭੇਜ ਕੇ ਚੰਗੇ ਉਹਦਾ ਇਲਾਜ ਕਰਾਈਏ ਹੈਨਾ ਹਾਂਜੀ ਹਾਂਜੀ ਤੇ ਚਲੋ ਠੀਕ ਹੈ ਜੀ ਉਹਨਾਂ ਚੱਲ ਕੇ ਉਹਦੇ ਕੋਲੇ ਚਲੋ ਲੱਗ ਗਿਆ ਪਤਾ ਤੈਨੂੰ ਆਜੋ ਵੀ ਆਜੋ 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 ਆ ਲੈ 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 ਕੋਲੇ ਇਹ ਸਾਡੇ ਝੋਟੇ ਆ ਝੋਟੇ ਆ ਜੋ ਆ ਜੋ ਆ ਜੋ ਝੋਟੋ ਨੰ ਨਹੀਂ ਰਹਿ ਗਏ ਵਿਚਾਰੇ ਇੱਕ ਮਰ ਗਿਆ ਸੀ ਯਾਰ ਉਹ ਬਿੱਲੀਆਂ ਦੀਆਂ ਅੱਖਾਂ ਹਾਂ ਫੜੀ ਮੜਿਆ ਫੋਨ ਓ ਤੇਰੀ ਓ ਤੇਰੀ ਦੁੱਧ ਪਾਰਤਾ ਏ ਓ ਨਹੀਂ ਨਹੀਂ ਦੁੱਧ ਪਾਰਤਾ ਦੁੱਧ ਪਾਰਤਾ ਦੁੱਧ ਪਾਰਤਾ ਫੜ ਜਾ ਕੋਲ ਫੜ ਜਾ ਆ ਨੱਕੜਾ ਕਰੋ ਤੁਸੀਂ ਤਾਂ ਕਾਲ ਕਰਨ ਲੱਗੇ ਨੇ ਉਹ ਆ ਗਿਆ ਉਹ ਆ ਗਿਆ ਸੀ ਆ ਆ ਗਿਆ ਵਈ ਉਹ ਆਲੇ ਸੀ ਇੱਕੋ ਦੋ ਦੂਜਾ ਸੀ ਆ ਹਾਂ ਆਪਣਾ ਵੀ ਦਿਮਾਗ ਕੰਮ ਕਰਦਾ ਖਾੜ ਜੋ ਖਾੜ ਜੋ ਖਾੜ ਜੋ ਕਾਲ ਇਨੀ ਭੁੱਖ ਲੱਗੀ ਥਨੂੰ ਇਹ ਕਰ ਤੋਖੇ ਹੁੰਦੇ ਵਿਚਾਰੇ ਕੱਟ ਕੇ ਚਲਾ ਕੱਟ ਕੇ